ਕੀ ਤੁਸੀਂ ਜਾਣਦੇ ਹੋ ਕਿ ਪੈਟਰੋਲ ਅਤੇ ਡੀਜ਼ਲ ਦੀ ਕੁਆਲਿਟੀ ਹਮੇਸ਼ਾ ਇੱਕੋ ਜਿਹੀ ਨਹੀਂ ਰਹਿੰਦੀ? ਤੁਸੀਂ Fuel ਤਾਂ ਪੂਰਾ ਭਰਵਾਉਂਦੇ ਹੋ, ਪਰ ਮਾਈਲੇਜ ਹਰ ਵਾਰੀ ਵੱਖਰੀ ਵੱਖਰੀ ਕਿਉਂ ਆਉਂਦੀ ਹੈ? ਤਾਂ ਦੋਸਤੋ, ਇਹ ਸਭ ਦਾ ਕਾਰਨ ਹੈ Density। Density ਦਾ ਬਹੁਤ ਹੀ ਸੌਖੇ ਸ਼ਬਦਾਂ ਵਿੱਚ ਮਤਲਬ ਹੈ ਇੱਕ ਲੀਟਰ ਪੈਟਰੋਲ ਜਾਂ ਡੀਜ਼ਲ ਦਾ ਭਾਰ ਕਿੰਨਾ ਹੈ। ਜੇਕਰ ਪੈਟਰੋਲ ਦੀ Density ਸੱਤ ਸੌ ਪੰਜਾਹ ਕਿਲੋਗ੍ਰਾਮ ਪਰ ਕਿਊਬਿਕ ਮੀਟਰ ਹੈ, ਤਾਂ ਇੱਕ ਲੀਟਰ ਪੈਟਰੋਲ ਦਾ ਭਾਰ ਲਗਭਗ ਸੱਤ ਸੌ ਪੰਜਾਹ ਗ੍ਰਾਮ ਹੋਵੇਗਾ। ਪਾਣੀ ਦੀ Density ਇੱਕ ਹਜ਼ਾਰ ਕਿਲੋਗ੍ਰਾਮ ਪਰ ਕਿਊਬਿਕ ਮੀਟਰ ਤੱਕ ਹੁੰਦੀ ਹੈ, ਪਰ ਪੈਟਰੋਲ ਅਤੇ ਡੀਜ਼ਲ ਪਾਣੀ ਨਾਲੋਂ ਹਲਕੇ ਹੁੰਦੇ ਹਨ। ਪੈਟਰੋਲ ਦੀ Density ਸੱਤ ਸੌ ਤੀਹ ਤੋਂ ਸੱਤ ਸੌ ਸੱਤਰ ਕਿਲੋਗ੍ਰਾਮ ਪਰ ਕਿਊਬਿਕ ਮੀਟਰ ਦੇ ਵਿਚਕਾਰ ਤੱਕ ਰਹਿੰਦੀ ਹੈ, ਜਦਕਿ ਡੀਜ਼ਲ ਦੀ Density ਅੱਠ ਸੌ ਵੀਹ ਤੋਂ ਅੱਠ ਸੌ ਸੱਠ ਕਿਲੋਗ੍ਰਾਮ ਪਰ ਕਿਊਬਿਕ ਮੀਟਰ ਤੱਕ ਹੁੰਦੀ ਹੈ। ਪੈਟਰੋਲ ਪੰਪ ਤੇ ਤੁਸੀਂ ਡੈਂਸਿਟੀ ਮੀਟਰ ਦੇਖ ਸਕਦੇ ਹੋ, ਜਿੱਥੇ ਹਰ ਰੋਜ਼ ਪੈਟਰੋਲ ਅਤੇ ਡੀਜ਼ਲ ਦੀ Density ਨੋਟ ਕੀਤੀ ਜਾਂਦੀ ਹੈ। ਜੇਕਰ Density ਘੱਟ ਹੋਵੇਗੀ ਤਾਂ ਤੁਹਾਨੂੰ Fuel ਤਾਂ ਪੂਰਾ ਮਿਲੇਗਾ, ਪਰ ਉਹ ਥੋੜਾ ਹਲਕਾ ਹੋਵੇਗਾ, ਜਿਸ ਨਾਲ ਕਿ ਤੁਹਾਡੀ ਗੱਡੀ ਦੀ ਮਾਈਲੇਜ ਤੇ ਅਸਰ ਪਵੇਗਾ। ਤੁਸੀਂ ਕਦੇ ਪੈਟਰੋਲ ਜਾਂ ਡੀਜ਼ਲ ਦੀ Density ਚੈੱਕ ਕਰਵਾਈ ਹੈ? ਕਮੈਂਟ ਕਰੋ ਤੇ ਦੱਸੋ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਐਂਡ ਫੋਲੋ ਕਰਨਾ ਨਾ ਭੁੱਲੋ।